ਅੱਖਾਂ ਵਿਖਾਉਣ ਆ ਗਈ ਏ?
ਮੈਂ تاں ਤੇਰਾ ਮੂੰਹ ਮਿੱਠਾ ਕਰਾਉਣ ਆਈ ਆਂ ਜੈਲਦਾਰਾ।
ਇਸ ਖੁਸ਼ੀ ਵਿੱਚ ਕਿ ਤੇਰੇ ਘਰ ਦਾ ਕੋਈ ਜੀ ਬਚਿਆ ਈ ਨਹੀਂ?
ਨਹੀਂ ਜੈਲਦਾਰਾ, ਐਸ ਖੁਸ਼ੀ ਵਿੱਚ ਕਿ ਮੇਰੇ ਘਰੇ ਤੇਰਾ ਹੋਣ ਵਾਲਾ ਜਵਾਈ ਜੰਮਿਆ। ਤੂੰ ਦੋ ਦਿਲਾਂ ਦਾ ਜਿਹੜਾ ਸਿਲਸਿਲਾ ਆਪਣੀ ਤਾਕਤ ਦੇ ਝੂਠੇ ਹੰਕਾਰ ਨਾਲ ਤੋੜਿਆ ਸੀ, ਮੈਂ ਉਹੀ ਸਿਲਸਿਲਾ ਤਕਦੀਰ ਦੀ ਸ਼ੈ ਤੇ ਜੋੜਨ ਆਈ ਆਂ ਜੈਲਦਾਰਾ।
ਗੁਲਾਬੋ! ਨਹੀਂ, ਨਹੀਂ, ਸੱਤਾਂ ਪੁਸ਼ਤਾਂ ਵਿੱਚ ਅਜ ਪਹਿਲੀ ਵਾਰੀ ਕਿਸੇ ਨੇ ਸਾਨੂੰ ਚੈਲੰਜ ਕੀਤਾ ਐ, ਭਾਵੇਂ ਇੱਕ ਔਰਤ ਨੇ ਕੀਤਾ ਐ। ਸੋਚ ਗੁਲਾਬੋ, ਇਸ ਵੇਲੇ ਮੈਂ ਤੇਰੇ ਨਾਲ ਕੀ ਨਹੀਂ ਕਰ ਸਕਦਾ। ਚਾਹਵਾਂ ਤਾਂ ਇੱਕੋ ਗੋਲੀ ਮਾਰ ਕੇ ਤੇਰਾ ਕਲੇਜਾ ਪਾੜ ਦਿਆਂ, ਚਾਹਵਾਂ ਤਾਂ ਤੈਨੂੰ ਦੀਵਾਰ ਵਿੱਚ ਚੁੰਨ ਦਿਆਂ, ਚਾਹਵਾਂ ਤਾਂ ਤੈਨੂੰ ਕੁੱਤਿਆਂ ਅੱਗੇ ਸੁੱਟ ਦਿਆਂ। ਪਰ ਨਹੀਂ, ਨਹੀਂ, ਅਸੀਂ ਆਪਣੇ ਖਿਲਾਫ ਇਹ ਪਹਿਲੀ ਤੇ ਆਖਰੀ ਆਵਾਜ਼ ਸੁਣਨਾ ਚਾਹੁੰਦੇ ਆਂ, ਸੁਣਨਾ ਚਾਹੁੰਦੇ ਆਂ। ਜਾ ਗੁਲਾਬੋ, ਅਸੀਂ ਤੇਰਾ ਇਹ ਚੈਲੰਜ ਕਬੂਲ ਕਰਦੇ ਆਂ ਤੇ ਨਾਲੇ ਤੈਨੂੰ ਇਹ ਇਜਾਜ਼ਤ ਵੀ ਦਿੰਦੇ ਆਂ ਕਿ ਤੂੰ ਇਸ ਹਵੇਲੀ ਵਿੱਚ ਕਿਸੇ ਵੇਲੇ ਵੀ ਆ ਸਕਨੀ ਏਂ ਤੇ ਬਕ ਬਕ ਵੀ ਕਰ ਸਕਨੀ ਏਂ। ਹੁਣ ਚੁੱਕ ਹੱਥ, ਹੱਥ ਚੁੱਕ ਤੇ ਬਦਦੁਆ ਦੇ ਸਾਨੂੰ ਕਿ ਰੱਬ ਸਾਡੇ ਘਰੇ ਧੀ ਦੇਵੇ।
ਜੇ ਉਹਨੇ ਪਿਆਰ ਦਾ ਟੁੱਟਾ ਸਿਲਸਿਲਾ ਜੋੜਨ ਲਈ ਮੇਰੀ ਦੁਆ ਕਬੂਲ ਕੀਤੀ ਐ, ਤਾਂ ਉਹ ਤੇਰੀ ਦੁਆ ਵੀ ਜ਼ਰੂਰ ਪੂਰੀ ਕਰੇਗਾ ਜੈਲਦਾਰਾ। ਪਹਿਲਾਂ ਮੂੰਹ ਤੇ ਮਿੱਠਾ ਕਰ।
ਇਸ ਮੂੰਹ ਨੂੰ ਖੂਨ ਲੱਗ ਚੁੱਕਿਆ ਏ ਗੁਲਾਬੋ।
ਐਸੇ ਮੂੰਹ ਨਾਲ ਇੱਕ ਦਿਨ ਤੂੰ ਮੈਨੂੰ ਆਪਣੀ ਧੀ ਦੇਣੀ ਐ ਜੈਲਦਾਰਾ।
ਉਸ ਧੀ ਦੇ ਦਾਜ ਵਿੱਚ ਤੇਰੇ ਪੁੱਤਰ ਦਾ ਸਿਰ ਜਾਣਾ।
ਤੇ ਉਹਦੇ ਸਿਰ ਤੇ ਸਿਹਰਾ ਵੇਖ ਕੇ ਤੂੰ ਓਸੇ ਸਿਰ ਦੀ ਖੈਰ ਮੰਗਣੀ ਐ ਜੈਲਦਾਰਾ।
ਓਏ ਇਹਨੂੰ ਪੁੱਤਰ ਪਾਲਣ ਲਈ ਮੱਝਾਂ ਤੇ ਦੇਸੀ ਘਿਓ ਦੇ ਟੀਨ ਦਿਓ। ਉਹਨੂੰ ਕਤਲ ਕਰਾਂ ਤੇ ਉਹਦੇ ਵਿੱਚੋਂ ਐਨਾ ਲਹੂ ਤੇ ਵਗੇ, ਜਿਹਦੇ ਵਿੱਚ ਮੈਂ ਨੱਕ ਨੱਕ ਡੁੱਬ ਜਾਵਾਂ।
ਵੇ ਤੂੰ ਰੰਨ ਨੂੰ ਕਹਿ ਧੀ ਤਾਂ ਜੰਮੇ, ਤੈਨੂੰ ਨੱਕ ਨੱਕ ਮੈਂ ਆਪ ਲੈ ਜਾਵਾਂਗੀ।